ਤੁਸੀਂ ਦੇਖ ਰਹੇ ਹੋ Phagwara News। ਫਗਵਾੜਾ ਦੇ ਭੁੱਲਾਰਾਈ ਚੌਂਕ ਨਜ਼ਦੀਕ ਬੀਤੀ ਦੇਰ ਰਾਤ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਇੱਕ ਕਬਾੜ ਦੇ ਗੋਦਾਮ ਨੂੰ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਤੇ ਲਪਟਾਂ ਇੰਨੀਆਂ ਭਿਆਨਕ ਸਨ ਕਿ ਗੋਦਾਮ ਅੰਦਰ ਪਿਆ ਸਾਰਾ ਕਬਾੜ ਦਾ ਸਮਾਨ ਅਤੇ ਉੱਥੇ ਖੜੀਆਂ ਤਿੰਨ ਗੱਡੀਆਂ ਦੇਖਦੇ ਹੀ ਦੇਖਦੇ ਸੜ ਕੇ ਸੁਆਹ ਹੋ ਗਿਆ। ਤੇ ਦੁਕਾਨ ਮਾਲਿਕ ਬਲਵਿੰਦਰ ਰਾਮ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਨੂੰ ਆਪਣੇ ਵਰਕਰ ਦਾ ਫੋਨ ਆਇਆ ਕਿ ਗੋਦਾਮ ਨੂੰ ਅੱਗ ਲੱਗ ਗਈ ਹੈ ਤੇ ਜਦੋਂ ਮਾਲਕ ਮੌਕੇ ਤੇ ਪਹੁੰਚੇ ਤਾਂ ਅੱਗ ਬੇਕਾਬੂ ਹੋ ਚੁੱਕੀ ਸੀ ਤੇ ਹਰ ਪਾਸੇ ਧੂੰਆਂ, ਲਪਟਾਂ ਤੇ ਹਫੜਾ ਤਫੜੀ ਵਾਲਾ ਮਾਹੌਲ ਸੀ। ਦੁਕਾਨ ਮਾਲਿਕ ਨੇ ਖੁਲਾਸਾ ਕਰਦੇ ਹੋਏ ਕਿਹਾ ਹੈ ਕਿ ਗੋਦਾਮ ਦੇ ਨੇੜੇ ਕੋਈ ਫੰਕਸ਼ਨ ਚੱਲ ਰਿਹਾ ਸੀ ਤੇ ਦੇਰ ਰਾਤ ਪਟਾਕੇ ਚਲਾਏ ਜਾ ਰਹੇ ਸਨ ਅਤੇ ਮਾਲਕ ਦਾ ਦਾਅਵਾ ਹੈ ਕਿ ਪਟਾਕਿਆਂ ਦੀ ਚੰਗਾੜੀ ਡਿੱਗਣ ਨਾਲ ਹੀ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸ ਅੱਗ ਨਾਲ ਲਗਭਗ 7 ਲੱਖ ਰੁਪਏ ਦਾ ਨੁਕਸਾਨ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ। ਤੇ ਮੌਕੇ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ ਤੇ ਜਿੱਥੇ 10 ਤੋਂ 12 ਫਾਇਰ ਟੈਂਡਰ ਦੀ ਮਦਦ ਨਾਲ ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਭਾਜੀ ਆਪਣਾ?
ਬਲਵਿੰਦਰ ਰਾਮ ਜੀ।
ਸਰ, ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ ਕੀ ਜੀ, ਮੈਂ ਇੱਥੇ ਸੁੱਤਾ ਪਿਆ ਸੀਗਾ ਤੇ ਉਹ ਮੇਰੇ ਵਰਕਰ ਨੇ ਬਤਾਇਆ ਵੀ ਬਾਬੂ ਜੀ ਆਗ ਲੱਗ ਗਿਆ ਹੈ। ਮੈਨੂੰ ਨਹੀਂ ਪਤਾ ਸੀਗਾ, ਮੈਂ ਕਿਹਾ ਚਲੋ ਉੱਦਾਂ ਹੀ ਲੱਗੀ ਹੋਣੀ ਮਾੜੀ ਮੋਟੀ। ਉਹ ਇੱਥੇ ਸਮਾਗਮ ਤੇ ਫੰਕਸ਼ਨ ਸੀਗਾ ਤੇ ਫੰਕਸ਼ਨ ਦੇ ਵਿੱਚ ਉਹ ਪਟਾਕੇ ਪਟੂਕੇ ਚਲਾਉਂਦੇ ਸੀ, ਉਹਦੇ ਕਰਕੇ ਅੱਗ ਜ਼ਿਆਦਾ, ਇਹ ਉਹ ਪਟਾਕੇ ਇੱਧਰ ਨੂੰ ਜਲਾਤੇ ਤੇ ਉਹ ਪਟਾਕਿਆਂ ਦੀ ਲਪਟਾਂ ਨੇ ਅੱਗ ਫੜ ਲਈ ਤੇ ਉਹਦੇ ਕਰਕੇ ਜ਼ਿਆਦਾ ਬਹੁਤ ਨੁਕਸਾਨ ਹੋ ਗਿਆ ਮੇਰਾ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
3 ਕੁ ਲੱਖ ਰੁਪਏ ਦਾ ਹੋ ਗਿਆ ਜੀ।
ਕਿਸ ਚੀਜ਼ ਨਾਲ ਹੋਈ ਅੱਗ ਲੱਗੀ ਆ?
ਉਹ ਪਟਾਕਿਆਂ ਦੇ ਨਾਲ ਜੀ।
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਹਾਂ ਪਵਿੱਤਰ ਸਿੰਘ ਜੀ, ਇੱਕ ਇੱਥੇ ਆਪਣਾ ਆਏ ਆ ਤੁਸੀਂ ਭੁੱਲਾਰਾਈ ਚੌਂਕ 'ਚ, ਕੀ ਮਾਮਲਾ ਕੀ ਸਰ?
ਸਾਨੂੰ 10:05 ਤੇ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਜੀ ਬਲਵਿੰਦਰ ਰਾਮ ਜੀ ਦੀ ਵੀ ਭੁੱਲਾਰਾਈ ਚੌਂਕ ਵਿੱਚ ਕਬਾੜ ਦੇ ਸਟੋਰ ਨੂੰ ਅੱਗ ਲੱਗੀ ਹੈ। ਤੁਰੰਤ ਅਸੀਂ ਆਪਣੀ ਟੀਮ ਲੈ ਕੇ ਮੌਕੇ ਦੀ ਜਗ੍ਹਾ ਤੇ ਪਹੁੰਚੇ ਹਾਂ ਤੇ ਅੱਗ ਤੇ ਕਾਬੂ ਪਾਇਆ।
ਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
5-7 ਲੱਖ ਦਾ ਮਾਲਕ ਦੇ ਕਹਿਣ ਅਨੁਸਾਰ ਹੈ ਜੀ।
ਤੇ ਗੱਡੀਆਂ ਨੂੰ ਵੀ ਕੋਈ ਅੱਗ ਵਗੈਰਾ ਲੱਗੀ ਆ?
ਤਿੰਨ ਗੱਡੀਆਂ ਡੈਮੇਜ ਹੋਈਆਂ ਜੀ ਕਬਾੜ ਦੀਆਂ।
ਤੇ ਹੋਰ ਕੀ ਨੁਕਸਾਨ ਹੋਇਆ ਇਹਨਾਂ ਦਾ?
ਪਲਾਸਟਿਕ, ਗੱਤਾ ਕਾਫੀ ਸੀ ਜੀ, ਲੋਹਾ।
ਤੇ ਲਗਭਗ ਕਿੰਨਾ ਕੁ, 5 ਤੋਂ 7 ਲੱਖ ਰੁਪਏ ਹੋਇਆ?
ਸਰ, ਮਾਲਕਾਂ ਦੇ ਕਹਿਣ ਅਨੁਸਾਰ ਹੀ ਹੈ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਰ ਕਿੰਨੀਆਂ ਲੱਗੀਆਂ ਆਪਣੀਆਂ?
10 ਤੋਂ 12 ਗੱਡੀਆਂ ਲੱਗ ਗਈਆਂ ਜੀ।
ਠੀਕ ਆ ਜੀ।
ਚਾਰ ਫਾਇਰ ਟੈਂਡਰ ਬਾਰ-ਬਾਰ ਗੇੜੇ ਲਾ ਰਿਹਾ ਜੀ।
ਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
10:05 ਤੇ ਪਤਾ ਲੱਗਾ ਸੀ ਸਰ। ਹੁਣ ਅੱਗ ਕੰਟਰੋਲ ਵਿੱਚ।
ਅੱਗ ਸਰ, ਜਿੱਦਾਂ ਹੁਣ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਸਾਹਮਣੇ ਆਇਆ, ਕਿਸ ਚੀਜ਼ ਨਾਲ ਅੱਗ ਲੱਗੀ ਹੈ?
ਮਾਲਕਾਂ ਨੇ ਇਹ ਦੱਸਿਆ ਜੀ ਇੱਥੇ ਲਾਗੇ ਫੰਕਸ਼ਨ ਸੀਗਾ, ਉਹਦੇ ਨਾਲ ਪਟਾਕੇ ਚਲਾਉਂਦੇ ਸੀ, ਕੋਈ ਚੰਗਿਆੜੀ ਤੋਂ ਅੱਗ ਲੱਗੀ ਹੈ।